ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ Dhaliwal_ boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੇਕਰ ਤੁਹਾਡੀ ਤੁਸੀਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿਹੜੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਜ ਵਰਕ ਵਾਲੇ ਸੂਟ। ਇਹ ਹੈਗਾ ਆਪਣੇ ਕੋਲੇ ਵਰਕ ਵਾਲੇ ਸੂਟ। ਇਸ ਸੂਟ ਦਾ ਕਲਰ ਹੈਗਾ ਜੀ ਗ੍ਰੇ ਕਲਰ। ਫੋਨ ਦੇ ਵਿੱਚ ਥੋੜਾ ਲਾਈਟ ਆ ਰਿਹਾ ਸੇ, ਡਾਰਕ ਗ੍ਰੇ ਕਲਰ ਹੈ ਇਸ ਸੂਟ ਦਾ। ਕਲਰ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਹਾਂ ਵੀ ਸੇਮ ਕਲਰ ਨਹੀਂ ਆ ਰਿਹਾ, ਇਹ ਥੋੜਾ ਜਿਹਾ ਡਾਰਕ ਹੈ। ਇਹਦੇ ਨਾਲ ਹੈਗਾ ਜੀ ਇਹਦੇ ਵਿੱਚ ਥ੍ਰੈਡ ਦਾ ਵਰਕ। ਇਸ ਤਰ੍ਹਾਂ ਦਾ ਇਹਦਾ ਹੈਗਾ ਘੇਰੇ ਦਾ ਵਰਕ। ਬਹੁਤ ਸੋਹਣਾ ਇਸ ਤਰ੍ਹਾਂ ਘੇਰੇ ਦਾ ਵਰਕ ਹੈ। ਇਸ ਤਰ੍ਹਾਂ ਨੀਚੇ ਕੱਟ ਵਰਕ ਦੀ ਵੇਲ ਬਣੀ ਹੋਈ ਹੈ। ਉੱਪਰ ਜਿਹੜੇ ਹੈਗੇ ਇਸ ਤਰ੍ਹਾਂ ਦੇ ਘੇਰੇ ਦੇ ਉੱਪਰ ਤਿੰਨ ਫਲਾਵਰ ਆ ਜਾਣਗੇ। ਘੇਰਾ ਵਧੀਆ, ਬਹੁਤ ਖੁੱਲਾ ਘੇਰਾ ਹੈ, ਜਿੰਨਾ ਤੁਹਾਨੂੰ ਤੁਸੀਂ ਘੇਰਾ ਇਹਦਾ ਰੱਖਣਾ ਰੱਖ ਸਕਦੇ ਹੋ। ਬਹੁਤ ਸੋਹਣਾ ਇਹਦਾ ਜਿਹੜਾ ਕੰਮ ਹੈ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦਾ ਜਿਹੜਾ ਹੈਗਾ ਫਲਾਵਰ ਬਣਿਆ ਹੋਇਆ, ਬਹੁਤ ਸੋਹਣਾ ਲਾਈਟ ਜਿਹੇ ਕਲਰ ਦਾ ਸੂਟ ਹੈ ਇਹ। ਇਸ ਦੇ ਨਾਲ ਆ ਜੂਗਾ ਇਸ ਦੀਆਂ ਬਾਹਾਂ ਦਾ ਕੰਮ। ਇਸ ਤਰ੍ਹਾਂ ਦਾ ਕੰਮ ਆ ਜੂਗਾ ਇਸ ਦੀ ਬਾਂਹ ਦਾ। ਬਹੁਤ ਸੋਹਣਾ ਜਿਹੜਾ ਸੇਮ ਕੰਮ ਹੈ ਘੇਰੇ ਵਾਲਾ ਇਸ ਦੀ ਬਾਂਹ ਦੇ ਉੱਤੇ ਬਣਿਆ ਹੋਇਆ, ਇਸ ਤਰ੍ਹਾਂ ਦਾ ਫਲਾਵਰ ਬਣਿਆ ਹੋਇਆ। ਬਹੁਤ ਸੋਹਣਾ ਸੂਟ ਹੈ। ਇਸ ਦੇ ਨਾਲ ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਹੈਗਾ ਇਸ ਤਰ੍ਹਾਂ ਦਾ ਗ੍ਰੇ ਜਿਹੜਾ ਹੈਗਾ ਮਸਟਰਡ ਕਲਰ। ਇਹ ਹੈਗਾ ਡਾਰਕ ਮਸਟਰਡ ਕਲਰ ਇਸ ਤਰ੍ਹਾਂ ਦਾ। ਇਹਦੇ ਵਿੱਚ ਇਹ ਵੀ ਥੋੜਾ ਲਾਈਟ ਆ ਰਿਹਾ, ਬਿਲਕੁਲ ਹੀ ਡਾਰਕ ਜਿਹੜਾ ਮਸਟਰਡ ਕਲਰ ਹੈ। ਇਹ ਆਪਣੇ ਕੋਲੇ ਪਸ਼ਮੀਨੇ ਦੇ ਸੂਟ ਹੈ, ਏ ਕੇ ਟੈਕਸ ਦਾ ਪਸ਼ਮੀਨਾ। ਬਹੁਤ ਸੋਹਣੇ ਸੂਟ ਨੇ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਇਸ ਤੋਂ ਅੱਗੇ ਸੂਟ ਹੈਗਾ ਜੀ ਇਸ ਤਰ੍ਹਾਂ ਦਾ। ਇਹਦਾ ਹੈਗਾ ਜੀ ਮਹਿੰਦੀ ਕਲਰ। ਇਸ ਦੇ ਨਾਲ ਇਸ ਦਾ ਮਹਿੰਦੀ ਕਲਰ ਹੈ। ਇਸ ਦਾ ਵੀ ਘੇਰੇ ਦਾ ਵਰਕ ਹੈ। ਇਸ ਤਰ੍ਹਾਂ ਬਹੁਤ ਸੋਹਣਾ ਕੰਮ ਇਸ ਦੇ ਘੇਰੇ ਤੇ ਹੋਇਆ, ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਕੰਮ ਹੈ ਜਿਹੜਾ ਘੇਰੇ ਤੇ ਹੈ। ਬਹੁਤ ਸੋਹਣਾ ਸਫਾਈ ਵਾਲਾ ਕੰਮ ਹੈ। ਲੇਟੈਸਟ ਜਿਹਾ ਡਿਜ਼ਾਈਨ ਹੈ ਜਿਹੜਾ ਇਹਦੇ ਘੇਰੇ ਤੇ ਆਪਾਂ ਬਣਾਇਆ, ਚੈੱਕ ਕਰ ਸਕਦੇ ਹੋ। ਥ੍ਰੈਡ ਦੇ ਨਾਲ ਨਾਲ ਜਿਹੜਾ ਹੈਗਾ ਪਿੰਕ ਜਿਹੇ ਕਲਰ ਦਾ ਨਾਲ ਫਲਾਵਰ ਅਟੈਚ ਕੀਤਾ। ਇਸ ਤਰ੍ਹਾਂ ਦੇ ਫਲਾਵਰ ਜਿਹੜੇ ਬਣੇ ਹੋਏ ਆ, ਸਫਾਈ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਹ ਹੈਗਾ ਮਹਿੰਦੀ ਕਲਰ। ਇਹ ਵੀ ਹੈਗਾ ਆਪਣੇ ਕੋਲੇ ਪਸ਼ਮੀਨੇ ਤੇ ਸੂਟ ਰੈਡੀ ਹੈ। ਤੇ ਇਸ ਦੇ ਨਾਲ ਇਸ ਦੀ ਆ ਜੂਗਾ ਬਾਂਹ ਦਾ ਕੰਮ। ਇਸ ਤਰ੍ਹਾਂ ਦਾ ਕੰਮ ਆ ਜੂਗਾ ਇਸ ਦਾ ਬਾਂਹ ਤੇ। ਸੇਮ ਕੰਮ ਇਸ ਦੀ ਬਾਂਹ ਤੇ ਆ ਜੂਗਾ। ਇਸ ਤਰ੍ਹਾਂ ਦਾ ਫਲਾਵਰ ਬਣਿਆ ਹੋਇਆ, ਬੇਰ ਇਸ ਤਰ੍ਹਾਂ ਦੀ ਹੈ, ਇਹ ਆਪਣੀ ਬਾਂਹ ਤੇ ਆ ਜੂਗੀ। ਇਸ ਦੇ ਵਿੱਚ ਹੈਗਾ ਆਪਣੇ ਕੋਲ ਇੱਕ ਕਲਰ ਇਹ ਵਾਲਾ। ਇਹ ਹੈਗਾ ਅਨੀਅਨ ਜਿਹਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈ ਇਸ ਦਾ ਵੀ। ਇਸ ਦੇ ਵਿੱਚ ਵੀ ਇਸ ਤਰ੍ਹਾਂ ਦਾ ਫਲਾਵਰ ਦੀ ਜਿਹੜੀ ਮਿਕਸਿੰਗ ਹੈ, ਇਸ ਤਰ੍ਹਾਂ ਦਾ ਥ੍ਰੈਡ ਮਿਕਸ ਕੀਤਾ। ਬਹੁਤ ਸੋਹਣੇ ਸੂਟ ਨੇ ਇਹ। ਇਹਨਾਂ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਵਿਦਆਊਟ ਸ਼ਿਪਿੰਗ, ਕਿਉਂਕਿ ਸਰਦੀਆਂ ਵਾਲੇ ਸੂਟ ਨੇ, ਸ਼ਿਪਿੰਗ ਐਡ ਨਹੀਂ ਹੋਊਗੀ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਜਿਹੜਾ ਆਪਣਾ WhatsApp number ਹੈ ਉਹਦੇ ਤੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਜਿਹੜਾ ਸੂਟ ਹੈ ਉਹ ਬੁੱਕ ਕਰ ਸਕਦੇ ਹੋ।
ਇਹ ਸੂਟ ਆਪਣੇ ਕੋਲ ਵਿਦਆਊਟ ਦੁਪੱਟਾ ਨੇ। ਦੁਪੱਟਾ ਆਪਣੀ ਚੋਇਸ ਹੈ ਜੀ, ਲਗਾਉਣਾ ਚਾਹੁੰਦੇ ਹੋ ਤਾਂ ਆਪਾਂ ਦੁਪੱਟਾ ਤੁਹਾਨੂੰ ਪੂਰੀ ਫਿਨਿਸ਼ਿੰਗ ਦੇ ਨਾਲ ਐਡ ਕਰਕੇ ਦੇਵਾਂਗੇ। ਜੋ ਤੁਹਾਨੂੰ ਦੁਪੱਟਾ ਪਸੰਦ ਹੈ, ਤੁਸੀਂ ਆਪਣੇ ਨਾਲ ਇਹਨਾਂ ਸੂਟਾਂ ਨਾਲ ਜਿਹੜਾ ਲੈ ਸਕਦੇ ਹੋ। ਬਾਕੀ ਵੀਡੀਓ ਨੂੰ ਜਿਹੜਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸੋਹਣੇ ਸੋਹਣੇ ਸੂਟ ਦੇਖਣ ਲਈ ਜਿਹੜਾ ਤੁਸੀਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।